ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ ਚੌਦਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਪਿੰਡ ਜੰਡਪੁਰ ਮੋਹਾਲੀ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ। ਪਹਿਲਾ ਇਨਾਮ ਹੋਵੇਗਾ ਇੱਕ ਲੱਖ ਇਕਵੰਜਾ ਹਜ਼ਾਰ ਰੁਪਈਆ ਅਤੇ ਦੂਜਾ ਇਨਾਮ ਹੋਵੇਗਾ ਇੱਕ ਲੱਖ ਰੁਪਈਆ ਅਤੇ ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਅਤੇ ਦੋਸਤੋ, ਅੱਜ ਆਪਾਂ ਨੂੰ ਕਾਸ਼ੀਪੁਰ ਦੀ ਟੀਮ ਦੇ ਬਾਰੇ ਜਾਣਕਾਰੀ ਮਿਲ ਰਹੀ ਆ। ਦੱਸਾਂਗੇ ਕਾਸ਼ੀਪੁਰ ਦੀ ਟੀਮ ਦੇ ਵਿੱਚ ਕਿਹੜੇ-ਕਿਹੜੇ ਪਲੇਅਰ ਖੇਡਣਗੇ ਤੇ ਸ਼ੀਲੂ ਬਾਰੇ ਵੀ ਦੱਸਾਂਗੇ। ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੰਨੇ ਜਿੰਨੇ ਮੇਰੇ ਵੀਰਾਂ ਨੇ ਹਾਲੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤਾਂ ਦੋਸਤੋ, ਕਾਸ਼ੀਪੁਰ ਦੀ ਟੀਮ ਦੇ ਵਿੱਚ ਦੀਪਕ ਕਾਸ਼ੀਪੁਰੀਆ, ਸ਼ੈਲੀ ਕਾਸ਼ੀਪੁਰੀਆ, ਰਵੀ ਦਿਉਰਾ, ਅੰਬਾ ਸੁਰ ਸਿੰਘ ਵਾਲਾ, ਸ਼ੀਲੂ ਬਹੂ ਅਕਬਰਪੁਰ, ਇਹ ਪਲੇਅਰ ਖੇਡ ਰਹੇ ਨੇ ਟੀਮ ਕਾਸ਼ੀਪੁਰ ਦੇ ਵਿੱਚ। ਤੇ ਦੋਸਤੋ, ਇਹ ਅੱਜ ਬਹੁਤ ਵੱਡੀ ਟੀਮ ਬਣੀ ਆਗੀ ਕਾਸ਼ੀਪੁਰ ਦੀ ਜੰਡਪੁਰ ਦੇ ਕਬੱਡੀ ਕੱਪ ਤੇ, ਕਿਉਂਕਿ ਸ਼ੀਲੂ ਦਾ ਬਹੁਤ ਦਰਸ਼ਕਾਂ ਨੂੰ ਇੰਤਜ਼ਾਰ ਸੀਗਾ ਕਦੋਂ ਖੇਡੂਗਾ। ਤਾਂ ਦੋਸਤੋ, ਸ਼ੀਲੂ ਹਰਿਆਣੇ ਵਾਲਾ ਅੱਜ ਖੇਡੂਗਾ। ਤੇ ਬਾਕੀ ਦੋਸਤੋ, ਇਦਾਂ ਦੀ ਹੋਰ ਵੱਡੇ ਵੱਡੇ ਕਬੱਡੀ ਕੱਪਾਂ ਦੀਆਂ ਜਾਣਕਾਰੀਆਂ ਤੇ ਟੀਮਾਂ ਬਾਰੇ ਜਾਣਕਾਰੀ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਵੋ ਤੇ ਨਾਲ ਬਣੇ ਹੋਏ ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਆਲ ਤੇ ਸੈੱਟ ਕਰ ਲਵੋ।